ਤੇ ਵੀਰੋ, ਅੱਜ ਜ਼ਿਆਦਾ ਧੁੰਦ ਹੋ ਗਈ ਤੇ ਤੇਰਾਂ ਨਵੰਬਰ ਅੱਜ, ਤੇ ਮੌਸਮ ਅੱਜ ਬੜਾ ਵੀਰੋ ਸਵੇਰ ਦੀ ਜਿਵੇਂ ਕਿ ਆਪਾਂ ਕਹਿ ਨਹੀਂ ਦਿੰਦੇ ਵੀ ਕਿਣਮਿਣ ਕਿਣਮਿਣ ਹੋ ਰਹੀ ਆ ਤੇ ਮੀਂਹ ਪੈਂਦਾ ਜਿਵੇਂ, ਐਵੇਂ ਧੁੰਦ ਪੈ ਰਹੀ ਆ। ਤੁਹਾਨੂੰ ਦਿਖਾਉਂਦੇ ਆ ਤੇ ਮੌਸਮ ਅੱਜ ਦਾ। ਤੇ ਉਹ ਦੇਖੋ ਵੀਰੋ, ਸਵੇਰੀ ਸਵੇਰੀ ਭੇਜਤੀ ਆ ਸੱਤ ਵਜੇ ਘਰਾਂ ਦੇ, ਤੇ ਮੂੰਹ ਨਹੀਂ ਧੋਇਆ, ਸਿਰ ਨਹੀਂ ਨੂੰ ਚਾਹ ਵੀ ਨਹੀਂ ਪਿਲਾਈ। ਤੇ ਉਹੀ ਏਰੀਆ ਨਹੀਂ ਵੀਰੇ ਜਿੱਥੇ ਆਪਾਂ ਨੂੰ ਤੇਂਦੂਏ ਮਿਲਦੇ ਸੀ?
ਹਾਂਜੀ ਹਾਂ ਵੀਰੇ, ਉਹੀ ਏਰੀਆ।
ਤੇ ਤੇਂਦੂਏ ਹੁਣ ਨਹੀਂ ਮਿਲੇ, ਇੰਨੀ ਧੁੰਦ ਪੈ ਰਹੀ ਆ।
ਨਹੀਂ, ਹੁਣ ਧੁੰਦ ਚ ਕੀ ਦਿਖਣ ਲੱਗ ਰਹੇ ਨੇ ਉਹ।
ਧੁੰਦਵਾਂ ਜੇ ਤਾਂ ਫੜ ਲਿਆ ਕੱਲਾ ਜਣਾ।
ਕੋਈ ਚੱਕਰ ਨਹੀਂ।
ਤੇ ਧੁੰਦਵਾਂ ਟਰੈਕਟਰ ਆ ਰਿਹਾ ਵੀਰੋ, ਦੇਖੋ ਦਿਖ ਨਹੀਂ ਰਿਹਾ ਜਮੀ ਵੀ। ਹੁਣ ਦੇਖਣ ਲੱਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਧੁੰਦ ਦਿਖਾਉਂਦੇ ਆ ਤੁਹਾਨੂੰ ਅੱਜ ਦਾ ਦਿਨ। ਤੇ ਚੌਦਾਂ ਨਵੰਬਰ ਅੱਜ, ਤੇ ਧੁੰਦ ਦੇਖੋ ਵੀਰੋ, ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ ਨਾ, ਜਿਵੇਂ ਕਿ ਆਪਾਂ ਕਹਿੰਦੇ ਹੁੰਦੇ ਮੀਂਹ ਪੈਂਦਾ ਤੇ ਮੀਂਹ ਦੀ ਕਿਣਮਿਣ ਕਿਣਮਿਣ ਥੋੜ੍ਹੀ ਥੋੜ੍ਹੀ ਹੁੰਦੀ ਰਹਿੰਦੀ ਆ, ਉਹ ਚੀਜ਼ ਬਣੀ ਪਈ ਅੱਜ। ਇੰਨਾ ਜ਼ਿਆਦਾ ਮਤਲਬ ਜਿਵੇਂ ਮੀਂਹ ਹੀ ਪੈ ਰਿਹਾ ਹਿਸਾਬ ਦਾ, ਥੋੜ੍ਹਾ ਥੋੜ੍ਹਾ ਐਂ ਧੁੰਦ ਪੈ ਰਹੀ ਆ ਤੇ ਸਾਰੀ ਜਗ੍ਹਾ ਗਿੱਲਾ ਹੀ ਗਿੱਲਾ ਹੋਇਆ ਪਿਆ। ਤੁਹਾਨੂੰ ਦਿਖਾਉਂਦੇ ਆ, ਚਲੋ ਫਿਰ ਮੌਸਮ ਅੱਜ ਦਾ। ਤੇ ਆਹ ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਦੇਖੋ। ਤੇ ਇਹ ਦੇਖੋ ਵੀਰੋ, ਅੱਜ ਤਾਂ ਐਂ ਹੋ ਰਿਹਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਮੀਂਹ ਪੈ ਰਿਹਾ, ਮੀਂਹ ਮੀਂਹ ਦੀ ਕਿਣਮਿਣ ਕਿਣਮਿਣ ਪੈਂਦੀ ਐ, ਐਵੇਂ ਪੈ ਰਿਹਾ। ਦੇਖੋ, ਧਰਤੀ ਵੀ ਗਿੱਲੀ ਹੋਈ ਪਈ ਆ ਤੇ ਸਾਢੇ ਅੱਠ ਹੋ ਗਏ, ਹੁਣ ਤੱਕ ਦੇਖ ਲਓ ਕਿੰਨੀ ਧੁੰਦ ਆ। ਤੇ ਚੌਦਾਂ ਨਵੰਬਰ ਆ ਵੀਰੋ ਅੱਜ। ਤੇ ਆਹ ਦੇਖੋ ਵੀਰੋ, ਤੂੰਤ ਕਿਵੇਂ ਪੱਤਝੜ ਲੱਗੀ ਇਹਨੂੰ ਤੇ ਸਾਰੇ ਪੱਤੇ ਝੜ ਗਏ। ਤਾਂ ਤੁਹਾਨੂੰ ਪਤਾ ਹੀ ਹੈ ਠੰਡਾਂ ਦੇ ਟਾਈਮ ਆ, ਤੇ ਹੁਣ ਪੱਤੇ ਪੁੱਤੇ ਸਾਰੇ ਦਰਖਤਾਂ ਦੇ ਤੁਹਾਨੂੰ ਪਤਾ ਹੁਣ ਝੜ ਝੁੜ ਗਏ। ਤੇ ਸਾਰਿਆਂ ਦੇ ਆ ਦੇਖੋ ਸਾਰੇ ਨਿੰਬ ਨੁੰਬ, ਤੇ ਉੱਧਰ ਦੇਖੋ ਅੱਕ ਉੱਕ ਸਾਰੇ, ਤੇ ਕਿੱਕਰ ਵੀ ਦੇਖੋ ਕਿਵੇਂ ਸੁੱਕ ਗਈ। ਤੇ ਤੁਹਾਨੂੰ ਪਤਾ ਹੀ ਹੈ ਵੀਰੋ, ਠੰਡਾਂ ਵਿੱਚ ਸਾਰਿਆਂ ਦਰਖਤਾਂ ਦੇ ਪੱਤੇ ਝੜ ਝੁੜ ਜਾਂਦੇ ਆ, ਪਰ ਉਹੀ ਜਾ ਕੇ ਤੀਜੇ ਚੌਥੇ ਮਹੀਨੇ 'ਚ ਫੇਰ ਮਤਲਬ ਨਵੇਂ, ਤੁਹਾਨੂੰ ਪਤਾ ਹੀ ਆ, ਦਰਖਤਾਂ ਦੇ ਸਾਰਿਆਂ ਦੇ ਹਰਿਆਲੀ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਅੱਜ ਧੁੰਦ ਬਹੁਤ ਜ਼ਿਆਦਾ ਗਿਰਨ ਲੱਗ ਗਈ ਤੇ ਦੋ ਦਿਨ ਹੋ ਗਏ, ਤੇ ਹਜੇ ਮਤਲਬ ਤੇਰਾਂ ਨਵੰਬਰ ਹੋਈ ਅੱਜ। ਤੇ ਮੌਸਮ ਦੇਖੋ ਸਾਰੇ ਕਿੰਨੀ ਜ਼ਿਆਦਾ ਧੁੰਦ ਪੈ ਰਹੀ ਅੱਜ। ਤੇ ਦੇਖੋ ਕਿੰਨੇ ਵਜੇ ਤੱਕ ਉਤਰਦੀ ਆ।
ਤੇ ਵੀਰੋ, ਜਿਵੇਂ ਜਿਵੇਂ ਧੁੰਦਾਂ ਪੈ ਰਹੀਆਂ ਤੇ ਕਣਕਾਂ ਤੁਹਾਨੂੰ ਪਤਾ ਲੇਟ ਹੋ ਰਹੀਆਂ, ਕਿਉਂਕਿ ਜੋ ਆਪਾਂ ਖੇਤ ਰੌਣੀ ਰੂਣੀ ਕੀਤੇ ਹੋਏ ਆ ਤੇ ਉਹ ਮਤਲਬ ਖੇਤ ਨਾ ਹੁਣ ਬੱਤ ਨਹੀਂ ਆ ਰਹੇ। ਦੇਖੋ, ਇਹਨੂੰ ਦਸ ਦਿਨ ਹੋ ਗਏ ਰੌਣੀ ਕੀਤੇ ਨੂੰ ਤੇ ਹੁਣ ਵੀ ਦੇਖੋ ਕਿਵੇਂ ਗਿੱਲਾ ਪਿਆ, ਤੇ ਹੁਣ ਹਫ਼ਤਾ ਹਲੇ ਇਹਦੇ 'ਚ ਕਣਕ ਹੋਰ ਨਹੀਂ ਬੀਜਦੀ। ਇੰਨਾ ਮਤਲਬ ਠੰਡ ਪੈ ਗਈ ਇੰਨੀ, ਮਤਲਬ ਧੁੰਦਾਂ ਦੇਖ ਲਓ ਕਿਵੇਂ ਗਿੱਲਾ ਹੋ ਰਿਹਾ। ਤੇ ਦਰਖਤਾਂ 'ਚ ਦੇਖੋ ਪਾਣੀ ਕਿਵੇਂ ਚੋ ਰਿਹਾ, ਜਿਵੇਂ ਕਿ ਪੂਰੀ ਠੰਡ ਨਹੀਂ ਪੈ ਜਾਂਦੀ ਦਸੰਬਰ ਮਹੀਨੇ ਦੀ, ਤੇ ਉਵੇਂ ਮਤਲਬ ਧੁੰਦ ਪੈ ਰਹੀ ਆ ਦੇਖੋ ਚਾਰੇ ਪਾਸੇ। ਤੇ ਆਹ ਖੇਤ ਨੂੰ ਦੇਖ ਲਓ ਵੀਰੋ, ਦਸ ਦਿਨ ਹੋ ਗਏ ਅੱਜ ਰੌਣੀ ਕਰੇ ਨੂੰ, ਤੇ ਰੌਣੀ ਹੱਲੇ ਵੀ ਇਹਨੂੰ ਹਫ਼ਤਾ ਲੱਗ ਜੂਗਾ। ਦੇਖ ਲਓ, ਇੰਨਾ ਕੁ ਮਤਲਬ ਕੰਮ ਐਤਕੀ ਲੇਟ ਹੋ ਰਿਹਾ ਕਣਕਾਂ ਦਾ। ਤੇ ਜਿਹੜਿਆਂ ਨੂੰ ਹੁਣ ਰੌਣੀ ਹੋ ਰਹੀ ਆ, ਉਹ ਤਾਂ ਲਾ ਲਓ ਮਹੀਨਾ ਇੱਕ, ਇੱਕ ਮਹੀਨੇ ਤੱਕ ਹੀ ਕਣਕ ਬੀਜਣੀ ਆ। ਤੇ ਦੇਖ ਲਓ ਇਹ ਖੇਤ ਦੇਖੋ, ਦਸ ਦਿਨ ਹੋਏ ਇਹਨੂੰ ਰੌਣੀ ਕੀਤੇ ਨੂੰ, ਤੇ ਹੁਣ ਵੀ ਦੇਖ ਲਓ ਹਫ਼ਤਾ ਹਜੇ ਹੋਰ ਨਹੀਂ। ਇਹ ਦੇਖੋ ਗਿੱਲਾ ਪਿਆ ਜਿਵੇਂ। ਤੇ ਬਾਂਸ ਆ ਵੀਰੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ, ਆਪਾਂ ਵੱਢਤੇ ਸਾਰੇ ਤੇ ਰਸਤਾ ਹੋ ਗਿਆ ਸਾਫ਼ ਹੁਣ। ਤੇ ਇੱਧਰ ਦੇਖੋ, ਤੇ ਇੱਧਰ ਵੀਰੋ ਦੇਖੋ ਆਪਣੀ ਨਹਿਰ ਆ ਜਿਹੜੀ ਤੁਹਾਨੂੰ ਅਕਸਰ ਆਪਾਂ ਪਹਿਲਾਂ ਹੀ ਵੀਡੀਓ 'ਚ ਦਿਖਾਈ ਆ, ਤੇ ਉਹ ਵੀ ਨਹੀਂ ਦਿਖ ਰਹੀ। ਦੇਖ ਲਓ ਇੰਨੀ ਧੁੰਦ ਹੋ ਰਹੀ ਆ ਦੇਖੋ। ਤੇ ਇੱਧਰ ਬਰਸੀਨ ਦੇਖੋ ਬਈ, ਕਿੱਡੀ ਕਿੱਡੀ ਹੋ ਗਈ ਹੈ ਬਰਸੀਨ। ਤੇ ਇਹਦਾ ਕਾਰਨ ਪਤਾ ਕੀ ਹੈ? ਇਹਦੇ 'ਚ ਰੇਹ ਦਵਾਈ ਨਹੀਂ ਪੈਂਦੀ, ਇਹਦੇ 'ਚ ਟੋਬੇ ਵਾਲਾ ਪਾਣੀ, ਆਪਣੇ ਨਹਿਰ ਵਾਲਾ ਪਾਣੀ ਲੱਗਦਾ, ਤੇ ਇਸ ਕਰਕੇ ਬਰਸੀਨ 'ਚ ਮਤਲਬ ਰੇਹ ਪੈਣ ਦੀ ਲੋੜ ਨਹੀਂ। ਦੇਖੋ ਵੱਟਾ ਵੀ ਲੱਗਿਆ ਇਹਨੂੰ। ਬਾਕੀ ਏਰੀਏ 'ਚ ਆਪਾਂ ਉਸੇ 'ਚ ਆ ਗਏ ਜਿੱਥੇ ਆਪਾਂ ਅਕਸਰ ਤੇਂਦੂਏ ਦੇ ਰੌਲੇ ਚੱਲਦੇ ਸੀ। ਆ ਦੇਖੋ ਧੁੰਦ ਕਿੰਨੀ ਪੈ ਰਹੀ ਹੈ। ਬਾਕੀ ਪਹੁੰਚ ਗਏ ਵੀਰ ਆਪਾਂ ਆਪਣੇ ਬਾੜੇ 'ਚ, ਤੇ ਤੂੜੀ ਤਾੜੀ ਪਾ ਲਈ ਤੇ ਇਕੱਠਾ। ਤੇ ਆਪਣਾ ਇੱਕ ਗੁੱਪ ਰਹਿ ਗਿਆ ਤੇ ਇਹ ਵੀ ਮੁੱਕਣ ਵਾਲੀ ਹੋ ਗਈ, ਦੋ ਚਾਰ ਦਿਨ ਦੀ ਰਹਿ ਗਈ ਤੂੜੀ। ਇਹਨੂੰ ਠੰਡ ਲੱਗ ਰਹੀ ਹੈ ਦੇਖੋ ਬਾਈ, ਸਵੇਰੀ ਸਵੇਰੀ ਠੰਡ ਲੱਗ ਰਹੀ ਹੈ।
ਹੋਰ ਬਾਲ ਕਟਾ ਕੇ ਆਇਆ ਬਾਲ ਕਟਾ ਕੇ ਆਇਆ ਮੈਂ, ਠੰਡ ਲੱਗ ਰਹੀ ਹੈ।
ਹੈਂ? ਹਾਂ, ਵਾਲ ਕਟਾ ਗਏ ਫਿਰ ਸਿਰ ਨੂੰ ਤਾਂ ਲੈ ਵੀ ਨਿੱਕਾ ਟੋਪੀ ਟੋਪੀ। ਸ਼ਰਮੀਲਾ ਮੁੰਡਾ, ਪਾਗਲ ਬੰਦਾ ਇੱਕ ਉਹ ਦੇਖੋ ਜੀ, ਕੱਟੇ ਨੂੰ ਸਾਰਾ ਦਿਨ
ਇਹ ਬੋਲਿਆ ਯੋ ਜੇ ਬੋਲਿਆ ਯੋ ਤੇਰੇ ਪਾਰ ਤੇਰੇ ਮਨ ਕੋ ਬਚਾ ਜਾਂ ਤੇਰੇ ਮਨ ਕੋ ਦੋਇਆ ਹੋ ਚੁੱਪ ਕਰ ਜਾ।
ਦੇਖ ਲੈ ਜੇ ਟੱਕਰ ਮਾਰਦੀ ਨੇ ਕਿੱਥੇ ਜਾਏਗਾ।
ਦਿਖਾ ਦਿਖਾ, ਬੋਲ ਬੁਲਾ ਕੇ ਦਿਖਾ।
ਰੁਕ ਫਿਰ, ਬੋਲ
ਬੋਲ
ਬੋਲ ਜਾ।
ਬੋਲ ਨਾ ਜਾਈ,
ਕੱਟਾ ਡਰਾ ਦਿਆ ਬਾਈ ਬੰਦੇ ਬੌਲੇ ਜਿਹੇ ਨੇ ਮੇਰਾ ਦੇਖੋ। ਹਾਂ, ਬੋਲ ਗਿਆ।
ਬੋਲ ਨਾ ਜਾਈ।
ਟੱਕਰ ਮਾਰ ਇਸਕਾ, ਮਾਰ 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 ਮਾਰ।
ਹਾਂ ਚੱਲ ਫਸਾ ਲਈਏ ਤਾਂ ਮੇਰਾ ਕੱਟਾ ਏ। ਤੋ ਬਾਈ ਆਪਾਂ ਬਰਾਂਡੇ ਗਏ, ਗੱਦੇ ਲਾ ਲੈ ਕੇ ਆਏ ਤੇ ਲਾਉਣ ਵਾਸਤੇ, ਤੇ ਰੋਜ਼ ਲਾਵਾਂ ਇਹਨਾਂ ਨੂੰ ਤੇ ਰੋਜ਼ ਡੰਗਰ ਘੇਰਦੇ ਆ। ਦੇਖੋ ਪਹਿਲਾਂ ਉਰਾ ਲਾਏ ਤੇ ਤੇ ਉਰਾ ਮੈਸ ਬਹੁਤ ਸ਼ੈਤਾਨ ਇੰਨੇ ਘੇਰਦੀ ਏ, ਤੇ ਇੱਧਰ ਲਾਏ ਤੇ ਫੇਰ ਗਿਰ ਗਏ, ਤਿੰਨ ਚਾਰ ਵਾਰ ਲਾਤੇ। ਤੇ ਹੁਣ ਫੇਰ ਆਪਾਂ ਇੱਥੇ ਦੇਖਾਂਗੇ ਲਾਂਗੇ, ਉੱਥੇ ਸੈਟਿੰਗ ਠੀਕ ਰਹਿੰਦੀ ਇਹਨਾਂ ਦੀ, ਇੱਧਰ ਗਿਰ ਜਾਂਦੇ ਆ। ਬਾਕੀ ਚਲੋ ਫਿਰ, ਬਾਕੀ ਵੀਰੋ ਪਹੁੰਚ ਗਏ ਆਪਾਂ ਘਰੇ ਤੇ ਆਪਣੇ, ਤੇ ਹੁਣ ਕਰਦੇ ਹਾਂ ਆਪਾਂ ਕੰਮ ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਠੰਡ ਬਹੁਤ ਅੱਜ ਤੁਹਾਨੂੰ ਦਿਖਾਤੀ ਆਪਾਂ ਧੁੰਦ ਵਗੈਰਾ, ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਹੋਰ ਨਵੀਂ ਵੀਡੀਓ ਤੁਹਾਨੂੰ ਰੋਜ਼ ਆਪਾਂ ਦਿਖਾਉਂਦੇ ਰਹਾਂਗੇ, ਤੇ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।